Dubai ਵਿੱਚ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਹਿਚਾਣ ਨਵਜੋਤ ਸਿੰਘ ਸਪੁੱਤਰ ਸ਼ਿੰਗਾਰਾ ਸਿੰਘ ਵਜੋਂ ਹੋਈ ਹੈ। ਮ੍ਰਿਤਕ ਸੁਲਤਾਨਪੁਰ ਲੋਧੀ ਦੇ ਰੋਟਰੀ ਚੌਂਕ ਨੇੜੇ ਦਾ ਰਹਿਣ ਵਾਲਾ ਸੀ। ਨਵਜੋਤ ਚੰਗੇ ਭਵਿੱਖ ਦੀ ਭਾਲ ਵਿੱਚ ਰੁਜ਼ਗਾਰ ਦੇ ਲਈ ਨਵੰਬਰ 2024 ਵਿੱਚ Dubai ਗਿਆ ਸੀ, ਜਿੱਥੇ ਉਹ ਟਰੱਕ driver ਦਾ ਕੰਮ ਕਰਦਾ ਸੀ। ਬੀਤੇ ਦਿਨੀ ਅਚਾਨਕ ਉਸ ਦਾ ਤੇਲ ਦਾ ਟੈਂਕਰ ਪਲਟ ਜਾਣ ਕਰਕੇ ਸੜਕ ਹਾਦਸੇ ਵਿੱਚ ਮੌਤ ਹੋ ਗਈ।
ਮੇਰਾ ਬੇਟਾ ਨਵਜੋਤ ਸਿੰਘ, ਉਮਰ 25 ਸਾਲ, ਪਿਛਲੇ ਸਾਲ ਨਵੰਬਰ ਵਿੱਚ ਕਮਾਈ ਕਰਨ ਵਾਸਤੇ Dubai ਵਿੱਚ ਗਿਆ ਸੀ। ਅਚਾਨਕ ਉਹਦੀ ਪਰਸੋਂ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ। ਸਾਨੂੰ ਬਹੁਤ ਹੀ ਸਦਮਾ ਲੱਗਾ ਹੈ। ਸੋ ਅਸੀਂ ਸਰਕਾਰ ਪਾਸੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਬੇਟੇ ਦੀ ਡੈੱਡ ਬੋਡੀ ਜਿਹੜੀ ਉਹ ਸਾਨੂੰ ਦਿੱਤੀ ਜਾਵੇ, ਤਾਂ ਜੋ ਅਸੀਂ ਆਪਣੀਆਂ ਰਸਮਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕੀਏ। ਸਾਡੀ ਇਹੀ ਸਰਕਾਰ ਪਾਸੋਂ ਬੇਨਤੀ ਹੈ।
ਕਾਰਨ ਕੀ ਹੋਇਆ?
ਕਾਰਨ ਇਹ ਹੋਇਆ ਵੀ ਉਹ ਤੇਲ ਵਾਲਾ ਟੈਂਕਰ ਚਲਾਉਂਦਾ ਸੀਗਾ। ਪਰਸੋਂ ਜੋ ਤੇਲ ਲੈ ਕੇ, ਟੈਂਕਰ ਲੈ ਕੇ ਗਿਆ ਵਾ, ਉਹ ਰਸਤੇ ਵਿੱਚ ਦੱਸਣ ਮੁਤਾਬਕ ਉਹਨਾਂ ਦੇ ਵੀ ਨਾਲ ਦੇ ਜਿਹੜੇ ਵੀ ਉਹ ਟੈਂਕਰ ਜਿਹੜਾ ਉਹ ਪਲਟ ਗਿਆ ਵਾ। ਉਹਦੇ ਵਿੱਚ ਦੋ ਜਣੇ ਸੀ, ਇੱਕ ਨਾਲ ਸਾਥੀ ਹੋਰ ਸੀ, ਉਹ ਦੋਵਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ।
ਕਿੰਨੀ ਉਮਰ ਸੀ ਬੱਚੇ ਦੀ?
ਉਮਰ ਦੀ 25 ਸਾਲ।
ਜੋ ਇਹ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਨਗਰੀ ਦੇ ਵਿੱਚ ਭਾਈ ਸ਼ਿੰਗਾਰਾ ਸਿੰਘ ਜੀ, ਜੋ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੇ ਅਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਹਨ, ਉਹਨਾਂ ਦੇ ਹੋਣਹਾਰ ਝੰਗੀ ਸਿੰਘ ਭਾਈ ਨਵਜੋਤ ਸਿੰਘ ਜੀ, ਜਿਨ੍ਹਾਂ ਦੀ ਉਮਰ 25 ਸਾਲ ਸੀ। ਸੋ 2024 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਸ ਧਰਤੀ ਤੇ ਜੋ ਹਰ ਸਾਲ ਹੀ ਪ੍ਰਕਾਸ਼ ਗੁਰਪੁਰਬ ਸਮੁੱਚਾ ਪੰਥ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਨ। ਸੋ ਗੁਰਪੁਰਬ ਦੌਰਾਨ ਭਾਈ ਨਵਜੋਤ ਸਿੰਘ ਨੇ ਅਨੇਕ ਸੇਵਾਵਾਂ ਨਿਭਾਈਆਂ ਤੇ ਉਸ ਤੋਂ ਉਪਰੰਤ ਜਿਸ ਤਰ੍ਹਾਂ ਭਾਈ ਸਾਹਿਬ ਦੱਸਦੇ ਹਨ ਕਿ 17 ਨਵੰਬਰ ਨੂੰ ਉਹ Dubai ਰੋਜੀ ਰੋਟੀ ਕਮਾਉਣ ਵਾਸਤੇ, ਕਿਉਂਕਿ ਅੱਜ ਕੱਲ੍ਹ ਇਹ ਲੋਕਾਂ ਦੀ ਇੱਥੇ ਮਜਬੂਰੀ ਬਣੀ ਹੈ, ਕਿਉਂਕਿ ਜੇ ਬੱਚੇ ਇੱਥੇ ਰਹਿੰਦੇ ਹਨ ਤੇ ਇੱਥੇ ਜੋ ਨਸ਼ੇ ਦੀ ਵੀ ਦਲਦਲ ਬਹੁਤ ਚੱਲ ਰਹੀ ਹੈ। ਸੋ ਪੜ੍ਹੇ ਲਿਖੇ ਹੋਣ ਦੇ ਕਾਰਨ ਇੱਥੇ ਨਾ ਕੋਈ ਨੌਕਰੀ, ਨਾ ਕੋਈ ਹੋਰ ਕਾਰੋਬਾਰ, ਮਜਬੂਰੀ ਖਾਤਰ ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਇਹ ਵਿਦੇਸ਼ ਜਾਣ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਨਵਜੋਤ ਸਿੰਘ ਉਹ ਵਿਦੇਸ਼ ਦੀ ਧਰਤੀ ਤੇ Dubai ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀ। ਆਪਣੇ ਜੀਵਨ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ, ਆਪਣੇ ਮਾਤਾ ਪਿਤਾ ਨੂੰ ਸੁੱਖ ਦੇਣ ਵਾਸਤੇ ਗਿਆ ਸੀ, ਪਰ ਅਕਾਲ ਪੁਰਖ ਵਾਹਿਗੁਰੂ ਨੇ ਇੱਥੇ ਕੁਝ ਹੋਰ ਹੀ ਮਨਜ਼ੂਰ ਸੀ। ਸੋ ਸੜਕ ਹਾਦਸੇ ਦੇ ਵਿੱਚ ਜੋ ਟਰੱਕ ਦਾ ਐਕਸੀਡੈਂਟ ਹੋਣ ਕਾਰਨ ਨਵਜੋਤ ਸਿੰਘ ਦੀ, ਸੋ ਦੱਸਿਆ ਜਾਂਦਾ ਜਿਸ ਤਰ੍ਹਾਂ ਪਰਸੋਂ ਕੁ ਦੇ ਕਰੀਬ ਸੜਕ ਹਾਦਸੇ ਦੇ ਵਿੱਚ Dubai ਵਿੱਚ ਮੌਤ ਹੋ ਗਈ। ਇੱਕ ਉਹਨਾਂ ਦੇ ਨਾਲ ਹੋਰ ਵੀ ਨਾਲ ਕੰਡਕਟਰ ਸੀ, ਉਸ ਦੀ ਵੀ ਇਸ ਹਾਦਸੇ ਦੌਰਾਨ ਮੌਤ ਹੋ ਗਈ ਆ। ਸਰਕਾਰ ਪਾਸੋਂ ਮੰਗ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਇਹਨਾਂ ਦੇ ਜੋ ਬੱਚੇ ਦੀ ਡੈੱਡ ਬੋਡੀ ਹੈ, ਸੋ ਇਹਨਾਂ ਪਾਸ ਉਪਰਾਲਾ ਕਰਕੇ, ਉਦਮ ਕਰਕੇ ਇੱਥੇ ਇੰਡੀਆ ਦੀ ਧਰਤੀ ਤੇ ਲਿਆਂਦੀ ਜਾਵੇ। ਸੋ ਬੱਚੇ ਦਾ ਉਹਨਾਂ ਦੇ ਮਾਤਾ ਪਿਤਾ, ਹੋਰ ਸਾਕ ਸਨੇਹੀ ਭੈਣ ਭਾਈ ਸੋ ਅੰਤਮ ਦਰਸ਼ਨ ਕਰ ਸਕਣ ਤੇ ਜੋ ਉਹਨਾਂ ਦਾ ਜੋ ਅੰਤਮ ਸੰਸਕਾਰ ਹੈ ਆਪਣੇ ਹੱਥੀਂ ਕਰ ਸਕਣ। ਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਿਓ, ਇਹ ਜੋ ਭਾਣਾ ਹੈ ਅਕਹਿ ਤੇ ਸਹਿ ਹੈ, ਕਿਉਂਕਿ ਮੰਨਣਾ ਤੇ ਬਹੁਤ ਔਖਾ ਹੈ, ਕਹਿ ਦੇਣਾ ਸੌਖਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਇਹ ਸਾਰਾ ਪਰਿਵਾਰ ਹੀ ਬਾਣੀ ਬਾਣੀ ਦੇ ਨਾਲ ਜੁੜਿਆ ਵਾ, ਬਾਣੀ ਪੜ੍ਹਨ ਵਾਲੇ ਆ। ਅਕਾਲ ਪੁਰਖ ਕਿਰਪਾ ਕਰੇ ਇਹਨਾਂ ਨੂੰ ਬਾਣੀ ਦੇ ਨਾਲ ਜੋੜ ਕੇ, ਬਾਣੀ ਦਾ ਧਰਵਾਸਾ ਦੇ ਕੇ ਮਹਾਰਾਜ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਤੇ ਉਸ ਵਿਛੜ ਚੁੱਕੀ ਆਤਮਾ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨ। ਜੰਗੀ ਸਿੰਘ ਇੱਥੇ ਰਹਿੰਦਿਆਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੇ ਅੰਮ੍ਰਿਤ ਵੇਲੇ, ਸੰਧਿਆ ਟਾਈਮ, ਜਦੋਂ ਵੀ ਸਮਾਂ ਮਿਲਣਾ, ਆਪਣਾ ਕਾਰੋਬਾਰ ਵੀ ਕਰਨਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਘਰ ਜਾ ਕੇ ਅਨੇਕ ਪ੍ਰਕਾਰ ਦੀਆਂ ਸੇਵਾਵਾਂ, ਚੰਦੋਆ ਬੰਨ੍ਹਣ ਦੀਆਂ, ਰੁਮਾਲੇ ਸਾਹਿਬ ਸੈੱਟ ਪ੍ਰੈਸ ਕਰਨ ਦੀਆਂ, ਸੋ ਝਾੜੂ ਦੀਆਂ ਸੇਵਾ, ਦਰੀਆਂ ਝਾੜਨ ਦੀਆਂ ਸੇਵਾ, ਬੇਅੰਤ ਪ੍ਰਕਾਰ ਦੀਆਂ ਸੇਵਾ ਨਿਮਾਣੇ ਨਿਤਾਣੇ ਹੋ ਕੇ ਬੜੇ ਹੀ ਨਰਮਾਈ ਦੇ ਨਾਲ ਗੁਰੂ ਘਰ ਵਿੱਚ ਨਿਭਾਇਆ ਕਰਦੇ ਸੀ। ਸੋ ਦਾਸ ਦੇ ਨਾਲ ਵੀ ਬੱਚੇ ਦਾ ਬਹੁਤ ਜ਼ਿਆਦਾ ਪਿਆਰ ਸੀ। ਸੋ ਫੇਰ ਤੋਂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਆਪਾਂ, ਕਿਉਂਕਿ ਸੰਗਤ ਜੀ ਅਰਦਾਸ ਬੇਨਤੀ ਹੀ ਕਰ ਸਕਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਿਓ, ਉਸ ਵਿਛੜ ਚੁੱਕੀ ਆਤਮਾ ਨੂੰ ਚਰਨਾਂ ਦਾ ਨਿਵਾਸ ਬਖਸ਼ਿਓ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।